ਭਾਂਡੇ ਵਿੱਚ ਵਸਤੂ ਆਉਣੀ ਹੈ, ਉਹਦੇ ਵਿੱਚ ਇੱਕ ਫਰਕ ਰਹਿੰਦਾ ਹੈ। ਜਿਸ ਭਾਂਡੇ ਵਿੱਚ ਵਰਤੂ ਵਸਤੂ ਪਾਉਣੀ ਹੈ, ਜਿਸ ਭਾਂਡੇ ਤੋਂ ਲੈਣੀ ਹੈ, ਉਸ ਭਾਂਡੇ ਨੂੰ ਉਤੋਂ ਨੀਵਾਂ ਹੋ ਕੇ ਰਹਿਣਾ ਪੈਂਦਾ। ਕਦੇ ਤੁਸੀਂ ਕਿਸੇ ਬਰਤਨ ਵਿੱਚੋਂ ਦੂਜੇ ਬਰਤਨ ਵਿੱਚ ਕੋਈ ਵਸਤੂ ਪਾਉਣੀ ਹੋਵੇ, ਇਹ ਹੁੰਦਾ ਵੀ ਜਿਹਦੇ ਵਿੱਚੋਂ ਵਸਤੂ ਪਾਉਣੀ ਹੈ, ਜਿਹਦੇ ਵਿੱਚ ਵਸਤੂ ਜਾਣੀ, ਉਹ ਭਾਂਡਾ ਉੱਚਾ ਥੋੜੀ ਹੁੰਦਾ, ਉਹਨੂੰ ਨੀਵਾਂ ਹੋਣਾ ਪੈਂਦਾ। ਘੜੇ ਤੋਂ ਪਾਣੀ ਲੈਣਾ ਤਾਂ ਬਰਤਨ ਉਸ ਘੜੇ ਅੱਗੇ ਝੁਕਦਾ, ਫਿਰ ਘੜਾ ਵੀ ਉਹਦੇ ਵੱਲ ਝੁਕ ਜਾਂਦਾ। ਇਹੀਓ ਗੁਰਮਤਿ ਦਾ ਸਿਧਾਂਤ ਹੈ, ਸਿੱਖਾ ਮਨ ਦਾ ਮਾਣ ਛੱਡ ਕੇ ਗੁਰੂ ਅੱਗੇ ਝੁਕ ਜਾਈਂ, ਗੁਰੂ ਤੈਨੂੰ ਝੁੱਕ ਕੇ ਆਪਣਾ ਰੂਪ ਬਣਾ ਲਏਗਾ, ਆਪਣੇ ਵਰਗਾ ਬਣਾ ਲਏਗਾ, ਆਪਣੇ ਕੰਠ ਤੇ ਗਲ ਨਾਲ ਲਾ ਲਏਗਾ। ਆਓ ਆਪਾਂ ਪਿਆਰ ਸਹਿਤ ਗੁਰੂ ਅੱਗੇ ਮਨ ਕਰਕੇ ਝੁਕੀਏ। ਇੱਕੋ ਵਾਰ ਕਹਿਣ ਉੱਤੇ ਸਾਰੀ ਸੰਗਤ ਕਰੋ ਕਿਰਪਾਲ।